ਫਾਰਮ ਦਾ 50 ਫੁੱਟ ਤੇ 20 ਫੁੱਟ ਚੌੜਾ ਤੇ ਸਾਰਾ ਵੇਖ ਕੇ ਇਹਦੇ ਵਿੱਚ ਮੇਰਾ ਇਹ ਜਿਹੜਾ ਮੈਂ ਬਣਾਇਆ 100 ਬੱਕਰੀ ਦਾ ਬਣਾਇਆ ਜੀ, ਪਰ ਇਹਦੇ ਵਿੱਚ ਮੈਂ 50 ਤੋਂ 60 ਬੱਕਰੀਆਂ ਹੀ ਰੱਖੂੰਗਾ। ਇਹ ਵੇਖਣ 'ਚ ਤਾਂ ਹੁਣ ਤੁਹਾਨੂੰ ਇਹ ਲੱਗੂਗਾ ਬਈ ਬਹੁਤ ਖਰਚਾ ਆ ਗਿਆ ਤੇ, ਪਰ ਮੈਂ ਇਹ ਤੇ ਹਰੇਕ ਥਾਂ ਤੇ ਖਰਚਾ ਬਚਾਇਆ ਤੇ ਸਹੂਲਤਾਂ ਵੱਧ ਦਿੱਤੀਆਂ। ਬਈ ਆਪਣਾ 6-7 ਸਾਲਾਂ ਤੋਂ ਪਹਿਲਾਂ ਕੰਮ ਹੈਗਾ, ਆਪਾਂ ਪੁਰਾਣੀ ਵੀਡੀਓ 'ਚ ਦੱਸਿਆ ਸੀਗਾ ਹਨਾ। ਤੇ ਮੇਰਾ ਨਾ ਥੋੜਾ ਜਿਹਾ ਆਪਣੇ ਏਰੀਏ ਦੇ ਵਿੱਚ ਇੱਕ ਨਾ ਕੋਈ ਟ੍ਰੇਨਿੰਗ ਸੈਂਟਰ ਹੈ ਨਹੀਂ ਸੀਗਾ ਬੱਕਰੀਆਂ ਦਾ, ਤੇ ਇੱਕ ਵੱਡਾ ਜਿਹੜਾ ਪ੍ਰੋਪਰ ਫਾਰਮ ਹੈ ਨਹੀਂ ਸੀਗਾ ਮੇਰਾ। ਤੁਸੀਂ ਉਹ ਵੇਖਿਆ ਹੋਣਾ, ਪਹਿਲਾਂ ਘਰੇ ਜੁਗਾੜ ਜਿਹਾ ਲਾ ਕੇ ਪੁਰਾਣੇ ਕਮਰਿਆਂ ਦੇ ਵਿੱਚ ਹੀ ਸੈੱਟ ਕੀਤਾ ਸੀਗਾ। ਜਿਹੜਾ ਨਵੇਂ ਬੰਦੇ ਲਈ ਉਹੀ ਕਰਨਾ ਚਾਹੀਦਾ, ਕਿਉਂਕਿ ਅੱਜ ਮੇਰੀ ਵੀਡੀਓ ਵੇਖ ਕੇ ਬਈ ਤੁਸੀਂ ਨਾ ਇਹ ਪੰਗਾ ਲੈ ਲਓ ਜੇ, ਠੀਕ ਹੈ। ਇਹ ਕਿਉਂਕਿ ਮੈਨੂੰ ਇਹ ਤੇ 7 ਸਾਲ 8 ਸਾਲ ਲੱਗ ਗਏ ਇੱਥੇ ਆਉਣ ਤੇ, ਠੀਕ ਹੈ। ਇਹ ਹੁਣ ਆਪਾਂ ਬਣਾਇਆ ਜੀ ਘੱਟੋ ਘੱਟ 100 ਬੱਕਰੀਆਂ ਦਾ ਫਾਰਮ ਬਣਾਇਆ ਇਹ। ਤੇ ਇਹ ਬਣਾਉਣ ਦੀ ਕਿਉਂ ਲੋੜ ਪਈ? ਕਿਉਂਕਿ ਜਿਹੜਾ ਵੀ ਕੋਈ ਨਵਾਂ ਬੰਦਾ ਆਉਂਦਾ ਸੀਗਾ, ਉਹ ਮੈਨੂੰ ਇਹ ਪੁੱਛਦਾ ਸੀ ਬਈ ਪ੍ਰੋਪਰ ਫਾਰਮ ਦੇਖਣਾ ਸੀ, ਬਈ ਅਸੀਂ ਇੱਕ ਮਾਡਲ ਦੇਖਣਾ, ਖੁਰਨੀਆਂ ਹੋਣ ਜਿਹਦੇ ਵਿੱਚ ਰੱਖ ਰਖਾ ਸਾਰਾ ਕੁਝ ਹੋਵੇ, ਠੀਕ ਹੈ। ਇੱਕ ਆਪਣੇ ਕੋਈ ਟ੍ਰੇਨਿੰਗ ਸੈਂਟਰ ਹੈ ਨਹੀਂ ਸੀਗਾ। ਹੁਣ ਇਹ ਨਾਲ ਆਪਾਂ ਫਾਰਮ ਦੇ ਨਾਲ ਇਹ ਟ੍ਰੇਨਿੰਗ ਸੈਂਟਰ ਵੀ ਆਪਾਂ ਪੂਰਾ ਕਰਤਾ। ਇੱਥੇ ਹਰ ਮਹੀਨੇ ਟ੍ਰੇਨਿੰਗ ਹੋਇਆ ਕਰੂਗੀ। ਇਹ ਪ੍ਰਾਈਵੇਟ ਟ੍ਰੇਨਿੰਗ ਹੈ ਜੀ, ਤੇ ਇਹਦੇ ਵਿੱਚ ਸਾਰਾ ਰੱਖ ਰਖਾ ਆਪਾਂ ਦੱਸਿਆ ਕਰਾਂਗੇ ਇਹਦੇ ਵਿੱਚ। ਤੇ ਬਾਕੀ ਇਹ ਆਪਣਾ ਬਹੁਤ ਮੈਂ ਇਹ ਤੇ ਵੀ ਇੱਕ ਨਾ ਜਿਵੇਂ ਆਪਣੇ ਮੀਡੀਅਮ ਹੁੰਦੇ ਆ ਕਲਾਸ ਦੇ ਲੋਕ, ਬਾਹਲਾ ਪੈਸਾ ਨਹੀਂ ਲਾ ਸਕਦੇ। ਇਹ ਵੇਖਣ 'ਚ ਤਾਂ ਹੁਣ ਤੁਹਾਨੂੰ ਇਹ ਲੱਗੂਗਾ ਬਈ ਬਹੁਤ ਖਰਚਾ ਆ ਗਿਆ ਤੇ, ਪਰ ਮੈਂ ਇਹ ਤੇ ਹਰੇਕ ਥਾਂ ਤੇ ਖਰਚਾ ਬਚਾਇਆ ਤੇ ਸਹੂਲਤਾਂ ਵੱਧ ਦਿੱਤੀਆਂ, ਕਿਉਂਕਿ ਮੈਂ ਹਰ ਫਾਰਮਾਂ ਦੇ ਵਿੱਚ 7-8 ਸਾਲਾਂ ਤੋਂ ਮੈਂ ਬਈ ਘੁੰਮਦਾ ਰਹਿੰਦਾ ਸੀਗਾ। ਉਹ 'ਚ ਹਰੇਕ ਚੀਜ਼ ਮੈਂ ਕਮੀ ਵੇਂਹਦਾ ਸੀਗਾ ਤੇ ਚੰਗੀ ਚੀਜ਼ ਵੇਂਹਦਾ ਸੀ, ਜਾਂ ਦੇਖ ਕੇ ਮੈਂ ਆਪਦੇ ਫਾਰਮ ਦੇ ਵਿੱਚ ਬਿਲਡ ਕੀਤੀਆਂ ਬਈ।
ਬਾਈ ਇਹ ਕਿੰਨਾ?
ਏਰੀਆ ਜੀ ਇਹ ਆਪਣਾ ਹੈਗਾ ਜੀ, ਇਹ ਪੂਰਾ ਫਾਰਮ ਜਿਹੜਾ ਹੈਗਾ 50 ਫੁੱਟ ਲੰਮਾ ਜੀ ਤੇ 20 ਫੁੱਟ ਚੌੜਾ, ਤੇ ਜਿਹੜਾ ਆਊਟਡੋਰ ਬਣਾਇਆ 40 ਫੁੱਟ ਬਣਾਇਆ ਆਪਾਂ ਜੀ, ਉਹਦੇ ਨਾਲ ਦੁੱਗਣਾ ਹੋਣਾ ਚਾਹੀਦਾ। ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਤਾਂ ਬਈ ਆਪਾਂ ਦਿਸ਼ਾ ਦਾ ਬਹੁਤ ਧਿਆਨ ਰੱਖਿਆ, ਦਿਸ਼ਾ ਦਾ, ਧੁੱਪ ਛਾਂ ਦਾ। ਇਹ ਕੋਈ ਆਪਾਂ ਅੰਧ ਵਿਸ਼ਵਾਸਾਂ ਕਰਕੇ ਨਹੀਂ ਰੱਖਿਆ, ਇਹ ਜ਼ਰੂਰੀ ਹੁੰਦਾ ਸਾਰਾ। ਦਿਸ਼ਾ ਸਾਰੀ ਤੁਹਾਡੀ ਲੋਕੇਸ਼ਨ ਸਹੀ ਹੋਣੀ ਚਾਹੀਦੀ ਹੈ ਤਾਂ ਕਿ ਵਾੜਾ ਬਿਮਾਰੀਆਂ ਤੋਂ ਰਹਿਤ ਰਵੇ, ਜਿਹੜੀਆਂ ਹਵਾ ਚੱਲਦੀਆਂ, ਮੀਂਹ ਹਨੇਰੀ ਚੱਲਦੀ ਆ, ਉਹ ਤੋਂ ਸੇਫ ਰਵੇ। ਤੇ ਇੱਕ ਧੁੱਪ ਦਾ ਮੇਨ ਹੁੰਦਾ ਇਹਦੇ ਵਿੱਚ, ਧੁੱਪ ਆਪਣੀ ਕ੍ਰਾਸ ਹੋਣੀ ਚਾਹੀਦੀ ਹੈ ਜਿਹੜਾ ਇਨਡੋਰ ਹੁੰਦਾ। ਜਿਆਦਾ ਇਹ 'ਚ ਬਹੁਤ ਵੱਡੇ ਗਲਤੀਆਂ ਕਰ ਲੈਂਦੇ ਆ। ਕੱਲੀ ਇੱਕ ਛੋਟੀਆਂ ਛੋਟੀਆਂ ਚੀਜ਼ਾਂ ਹੀ ਆਪਣੇ ਬਈ ਵੱਡੇ ਵੱਡੇ ਫਾਰਮ ਫੇਲ ਕਰਤੇ ਇਹਨਾਂ ਨੇ। ਜੀ ਹੁਣ ਤੱਕ ਇਹ ਤੇ ਆ ਗਿਆ 6 ਤੋਂ 6.5 ਲੱਖ ਰੁਪਇਆ ਖਰਚਾ ਆ ਗਿਆ ਸਾਰੇ ਦੇ। ਇਹ ਫਾਰਮ ਦੇ ਨਾਲ ਇੱਕ ਮੇਰਾ ਇੱਕ ਵਧੀਆ ਕਮਰਾ ਵੀ ਨਾਲ, ਕਿਚਨ ਵਗੈਰਾ, ਬਾਥਰੂਮ, ਹੋਰ ਵੀ ਇਹਦੇ ਵਿੱਚ ਸਾਰਾ ਖਰਚਾ ਇਨਕਲੂਡ ਹੈ। ਹੁਣ ਕੱਲੀ ਇਹ ਤੇ ਪ੍ਰੋਪਰ ਇਹ ਤਿਆਰ ਹੋ ਗਿਆ। ਇਹਦੇ ਵਿੱਚ ਕੱਲੀ ਤਾਂ ਹੁਣ ਇਲੈਕਟ੍ਰੀਸ਼ਨ ਦਾ ਕੰਮ ਰਹਿ ਗਿਆ ਤੇ ਇੱਕ ਜਿਹੜੀ ਆਪਣੀ ਜਿਹੜੀ ਸੇਫ ਬਾਉਂਡਰੀ ਹੈ, ਜਿਹੜੀ ਚਾਰੇ ਪਾਸੇ ਆਪਾਂ ਫੈਂਸਿੰਗ ਕਰਨੀ ਆ, ਉਹ ਰਹਿ ਗਈ ਜੀ ਬਸ। ਹਾਂ, ਛੱਤ ਬਾਈ ਆਪਾਂ ਛੱਤ ਤੇ ਜੇ ਆਪਾਂ ਇਹਦੇ ਖਰਚਾ ਜੇ ਊਂ ਲਾਉਂਦੇ ਲੈਂਟਰ ਜਾਂ ਡਾਟ ਤੇ ਲਾਉਂਦੇ, ਇਹ ਤੇ 2.5 ਤੋਂ 3 ਲੱਖ ਰੁਪਇਆ ਖਰਚਾ ਆਉਣਾ ਸੀਗਾ ਇੰਨੇ ਕੁ ਥਾਂ ਤੇ ਜੀ, ਤੇ ਉਹ ਵੀ ਐਡੀ ਉਹ ਨਹੀਂ ਹੋਣੀ ਸੀਗੀ। ਇਹ ਬਈ ਮੈਨੂੰ ਆਪਣੇ ਜਿਵੇਂ ਪੁਰਾਣੇ ਟਾਈਮ ਤੇ ਹੁੰਦੇ ਸੀਗੇ, ਕੱਚੇ ਮਕਾਨ ਹੁੰਦੇ ਸੀਗੇ, ਛੱਤਾਂ ਇਹੋ ਜਿਹੀਆਂ ਹੁੰਦੀਆਂ ਸੀ ਦੇਸੀ ਤਰੀਕੇ ਨਾਲ ਹਨਾ। ਇਹ ਹੁਣ ਆਪਾਂ ਇਹ ਤੇ ਇੱਕ ਤਾਂ ਲੋਹੇ ਦੀਆਂ ਗਾਡਰਾਂ ਜਿਹੜੀਆਂ ਆਪਾਂ ਮੰਨ ਲਓ ਜੀ ਲਿਆਂਦੀਆਂ ਕਬਾੜ ਚੋਂ, 45 ਤੋਂ 50 ਰੁਪਏ ਮੇਰੀਆਂ ਮਿਲ ਗਈਆਂ। ਇੱਕ ਆਪਾਂ ਲਿਆਂਦਾ ਜੀ ਬਾਂਸ ਤੇ ਪਾਟਿਆ ਬਾਂਸ ਤੇ ਸਰਕਾਨਾ ਆਪਣੇ ਛੱਪੜਾਂ ਵਗੈਰਾ ਤੇ ਆਪਾਂ ਨੂੰ ਫ੍ਰੀ ਮਿਲ ਜਾਂਦਾ, ਉੱਤੇ ਕਾਗਜ਼ ਪਾਇਆ। ਇਹਦੇ ਟੋਟਲੀ ਆਪਣਾ ਸਣੇ ਕਮਰੇ ਦੇ ਤੇ 50 ਫੁੱਟ ਇਹ 20 ਫੁੱਟ ਚੌੜਾ, ਇੰਨੀ ਛੱਤ ਦਾ ਤੁਸੀਂ ਅੰਦਾਜ਼ਾ ਲਾ ਲਓ ਕਿੰਨਾ ਏਰੀਆ ਬਣ ਗਿਆ। ਇਹ ਸਾਰਾ 50 ਤੋਂ 55,000 ਰੁਪਇਆ ਜੀ ਖਰਚਾ ਆਇਆ। ਭਾਈ 2.5-3 ਲੱਖ ਤੋਂ ਉੱਪਰ ਜਾਣਾ ਸੀ। ਫਿਰ ਮੇਰਾ ਥੱਲੇ ਵੀ ਹੁਣ ਚਲੋ ਆਪਾਂ ਸਿੱਧੀ ਛੱਤ ਤੇ ਗੱਲ ਕਰਤੀ, ਠੀਕ ਹੈ, ਆਪਾਂ ਥੱਲਿਓਂ ਤੋਂ ਮੈਂ ਸ਼ੁਰੂ ਕਰਦਾ। ਇਹ ਮੇਰੀ 1.25 ਨੰਬਰ 1.5 ਨੰਬਰ ਇੱਟ ਦੇ ਨਾਲ ਬਈ ਖੜਾ ਕੀਤਾ ਹੋਇਆ ਫਾਰਮ। ਵਿੱਚ ਤੁਸੀਂ ਦੇਖੋਗੇ ਚੰਗੀ ਇੱਟ ਤਾਂ ਹੁਣ 6000 ਤੋਂ ਪਲੱਸ ਹੈ। ਤੇ ਇੱਕ ਇਹਦੀ ਮੈਂ ਚਨਾਈ ਗਾਰੇ ਦੇ ਵਿੱਚ ਕੀਤੀ ਹੈ, ਕੋਈ ਵੱਡੇ ਬੀਮ ਨਹੀਂ ਪਾਏ ਇਹ 'ਚ, ਕੋਈ ਸਰਗਾ ਨਹੀਂ ਇੰਨਾ ਪਾਇਆ, ਗਾਰੇ ਦੇ ਵਿੱਚ ਹੀ ਚਨਾਈ ਕੀਤੀ ਹੈ। ਉੱਤੋਂ ਆਪਾਂ ਵਧੀਆ ਮਸਾਲੇ ਨਾਲ ਇਹਨੂੰ ਟੀਪ ਕਰਕੇ ਉੱਤੋਂ ਨਿਰਾ ਮਸਾਲਾ ਮਾਰਤਾ, ਇਹਨੂੰ ਕੁਛ ਨਹੀਂ ਹੁੰਦਾ ਬਈ। ਇਹ ਆਪਣੇ ਕੀ ਇੱਟ ਲਾਓ ਉਹ ਲਾਓ, ਆਹ ਤੁਸੀਂ ਹੁਣ ਕੋਈ ਵੀ ਵੀਡੀਓ 'ਚ ਦੱਸ ਨਹੀਂ ਸਕਦਾ ਬਈ ਇਹ ਚੰਗੀ ਇੱਟ ਨਾ ਬਣਿਆ ਕਿ ਮਾੜੀ ਨਾ ਬਣਿਆ। ਹਾਂ, ਤੇ ਇੱਕ ਆਪਾਂ ਥੋੜੀ ਜਿਹੀ ਭਰਤ ਤੇ ਖਰਚਾ ਆਇਆ ਸੀਗਾ, ਖੇਤ ਜਿਹੜੇ ਨੇ ਪਾਉਣਾ ਥੋੜਾ ਜਿਹੜੀ ਭਰਤ ਦਾ ਖਰਚਾ ਜ਼ਰੂਰ ਆਉਂਦਾ ਤੇ ਬਸ ਉਹ, ਪਰ ਇਹ ਜ਼ਰੂਰੀ ਆ ਬਈ ਜਿਹੜੇ ਕਿਸੇ ਨੇ ਖੇਤ 'ਚ ਕਿਸੇ ਵੀ ਜਾਨਵਰ ਦਾ ਫਾਰਮ ਪਾਉਣਾ ਨਾ ਆਪਣੇ, ਕਿਉਂਕਿ ਇਹਦੇ ਨਾਲੋਂ ਨਾ ਆਪਣਾ ਜਿਹੜਾ ਵਾਹਣਾ ਨਾਲੋਂ 4 ਫੁੱਟ 3 ਫੁੱਟ ਵਾਹਣ ਉੱਚਾ, ਫਾਰਮ ਉੱਚਾ ਹੋਣਾ ਚਾਹੀਦਾ। ਇਹਦਾ ਕੀ ਕਾਰਨ ਆ, ਜਿਵੇਂ ਝੋਨਿਆਂ ਦੇ ਵਿੱਚ ਕੋਈ ਡੱਡੂ ਮਾਰਕੀ ਪਾਤੀ ਜਾਂ ਕੋਈ ਇਹੋ ਜਿਹੀ ਗੈਸ ਵਾਲੀ ਸਪਰੇਅ ਪਾਤੀ ਹਨਾ ਇਹਨਾਂ ਨੇ, ਉਹਦੀ ਹੁਮਸ ਬਣ ਜਾਂਦੀ ਹੈ। ਵੈਸੇ ਵੀ 1-2 ਮਹੀਨੇ ਉਦੋਂ ਹੁਮਸ ਰਹਿੰਦੀ ਹੈ ਕਿਉਂਕਿ ਚਾਰੇ ਪਾਸੇ ਪਾਣੀ ਖੜਾ ਹੁੰਦਾ। ਉਦੋਂ ਉੱਚਾ ਫਾਰਮ ਹੋਊਗਾ, ਇਹਦੇ 'ਚ ਨਾ ਹਵਾ ਕ੍ਰਾਸ ਰਹਿੰਦੀ ਹੈ ਥੋੜੀ ਜਿਹੀ, ਜਾਨਵਰ ਸੌਖੇ ਰਹਿੰਦੇ ਆ। ਉਹਦਾ ਹੁਣ ਜਿਹੜੇ ਆਪਣੇ ਨਾਲ ਦਰਸ਼ਕ ਜੁੜੇ, ਕੋਈ ਵੀ ਤੁਸੀਂ ਫਾਰਮ ਪਾਉਣਾ ਬੱਕਰੀਆਂ ਦਾ ਛੱਡ ਕਿਸੇ ਦਾ ਵੀ, ਜਿਹੜੀ ਤੁਸੀਂ ਲੰਬਾਈ ਰੱਖਣੀ ਹੈ ਫਾਰਮ ਦੀ ਉਹ ਚੜ੍ਹਦੇ ਤੇ ਛਿਵਦੇ ਵਾਲੇ ਪਾਸੇ ਰੱਖਣੀ ਹੈ, ਪੂਰਬ ਤੇ ਪੱਛਮ। ਜਿਵੇਂ ਆਪਣਾ ਤੁਸੀਂ ਆ ਫਾਰਮ ਦੇਖੀ ਜਾਂਦੇ ਪੂਰਬ ਪੱਛਮ, ਚਲੋ ਵੀਡੀਓ 'ਚ ਨਹੀਂ ਪਤਾ ਲੱਗਦਾ ਆਪਾਂ ਦੱਸ ਦਿੰਦੇ ਆ। ਲੰਬਾਈ ਇਹ ਰੱਖਣੀ, ਚੜਾਈ ਰੱਖਣੀ ਹੈ ਦੱਖਣ ਤੇ ਉੱਤਰ, ਤੇ ਜਿਹੜਾ ਖੁੱਲਾ ਵਾੜਾ ਬਣਾਉਣਾ ਬੱਕਰੀਆਂ ਦੇ ਬਾਹਰ ਫਿਰਨ ਨੂੰ ਬਣਾਉਣਾ ਜਾਂ ਖੁੱਲੀ ਜਗ੍ਹਾ ਰੱਖਣੀ ਹੈ, ਇਹ ਉੱਤਰ ਵਾਲੇ ਪਾਸੇ ਰੱਖਣੀ। ਲੌਜਿਕ ਆ ਬਈ, ਇੱਕ ਤਾਂ ਜਿਹੜੀ ਗਰਮ ਹਵਾਵਾਂ ਚੱਲਦੀਆਂ ਉਹਦਾ ਵੀ ਬਹੁਤ ਲੌਜਿਕ ਹੈ। ਇੱਕ ਇਹਦੇ ਵਿੱਚ ਤੁਸੀਂ ਦੇਖੋਗੇ ਸਿਆਲਾਂ ਦੇ ਵਿੱਚ ਵੀ ਜਦੋਂ ਮਾੜਾ ਕੁ ਵੀ ਸੂਰਜ ਨਿਕਲੂਗਾ ਨਾ, ਧੁੱਪ ਇਹਦੇ ਅੰਦਰੋਂ ਕ੍ਰਾਸ ਕਰੂਗੀ। ਤੇ ਜਿਹੜੀ ਹੁਣ ਇੱਕ ਹੋਰ ਗੱਲ ਇਹਦੇ ਵਿੱਚ ਨਵੇਂ ਬੰਦਿਆਂ ਵਾਸਤੇ, ਤੁਹਾਡੇ 4 ਜਾਨਵਰ ਵੱਡਾ ਬਣਾਉਣਾ ਤੁਸੀਂ ਜਾਂ ਵਧਾਉਣਾ, ਉਹਦੀ ਲੰਬਾਈ ਕਿੰਨੀ ਮਰਜ਼ੀ ਖਿੱਚੀ ਜਾਓ, 50 ਦੀ ਥਾਂ 100 ਲੈ ਜਾਓ, 200 ਲੈ ਜਾਓ, ਪਰ ਜਿਹੜੀ ਚੜਾਈ ਹੈਗੀ ਹੈ, ਚੜਾਈ ਤੁਸੀਂ ਬਈ 20 ਫੁੱਟ ਤੋਂ ਵੱਧ ਨਹੀਂ ਕਰਨੀ। ਇਹਦਾ ਕੀ ਕਾਰਨ ਹੈ, ਜਿਹੜਾ ਇਹਦੀਆਂ ਮੀਂਗਣਾਂ ਦੇ ਵਿੱਚ ਨਾ ਗੈਸ ਹੁੰਦੀ ਹੈ, ਅਮੋਨੀਆ ਗੈਸ ਹੁੰਦੀ ਹੈ ਬੱਕਰੀਆਂ ਦੇ ਖਾਸ ਕਰਕੇ, ਹੋਰ ਵੀ ਗੈਸਾਂ ਬਣ ਜਾਂਦੀਆਂ। ਜਿਹੜਾ 20 ਫੁੱਟ 'ਚ ਆ ਨਾ ਉਹ ਹਵਾ ਸਰਕਲ ਬਣ ਜਾਂਦਾ, ਮੰਨ ਲਓ ਕ੍ਰਾਸ ਹਵਾ, ਉਹ ਗੈਸ ਨਹੀਂ ਬਣਦੀ, ਉਹਨੂੰ ਜਗ੍ਹਾ ਨਹੀਂ ਮਿਲਦੀ। ਜਦੋਂ ਕਈ ਭਰਾ 30 ਫੁੱਟ ਕਰ ਦਿੰਦੇ, 40 ਫੁੱਟ ਚੌੜਾ ਕਰ ਦਿੰਦੇ ਆ, ਉਹ 'ਚ ਮੁੜ ਕੇ ਉਹਨੂੰ ਮੰਨ ਲਓ ਹਵਾ ਦਾ ਸਰਕੂਲੇਸ਼ਨ ਨਹੀਂ ਤੇ ਉਹ ਬੱਕਰੀਆਂ ਲਿੱਸੀਆਂ ਤੇ ਬਿਮਾਰ ਹੀ ਰਹਿੰਦੀਆਂ। ਹਾਂਜੀ, ਇਹ 'ਚ ਪਾਰਟੀਸ਼ਨ ਕੀਤੇ ਆ। ਜੇ ਤੁਸੀਂ ਬਾਈ ਜਿਹੜੇ ਦੋਸਤ ਨੇ ਪ੍ਰੋਪਰ ਫਾਰਮ ਬਣਾਉਣਾ ਉਹ 'ਚ ਇਹ ਪੋਰਸ਼ਨ ਵਾਲਾ ਕੰਮ ਜ਼ਰੂਰ ਕਰੋ। ਜੇ ਤੁਸੀਂ ਆਹ ਦੇਖੀ ਜਾਂਦੇ ਹੋ ਆਪਣੀ ਵੀਡੀਓ 'ਚ ਅੰਦਰ ਵੀ ਪੋਰਸ਼ਨ ਬਣਾਇਆ ਤੇ ਉਹਦੇ ਸਾਹਮਣੇ ਬਾਹਰ ਬਣਾਇਆ। ਇੱਕ ਤਾਂ ਜਿਵੇਂ ਮੇਮਣਾ ਵਾਲਾ ਹੋ ਗਿਆ, ਇੱਕ ਗੱਭਣ ਬੱਕਰੀਆਂ ਵਾਲਾ ਹੋ ਗਿਆ, ਬਰੀਡਰਾਂ ਦਾ ਅਲੱਗ ਹੋ ਗਿਆ, ਠੀਕ ਹੈ, ਕੋਈ ਨਵੀਆਂ ਬੱਕਰੀਆਂ ਲਿਆਉਣੀਆਂ ਉਹ ਅਲੱਗ ਹੋ ਗਿਆ। ਇਹ ਪੋਰਸ਼ਨ ਤੁਹਾਨੂੰ ਬਣਾਉਣੇ ਹੀ ਪੈਣਗੇ, ਕਿਉਂਕਿ ਜਦੋਂ ਗੱਭਣ ਬੱਕਰੀਆਂ ਇੱਕ ਦੂਜੇ ਨੂੰ ਕਿਸੇ ਨੇ ਟੱਕਰ ਮਾਰਤੀ ਉਦੋਂ ਬੱਚੇ ਫਲ ਸੱਟ ਜਾਂਦੇ ਆ। ਇੱਕ ਉਮਰ ਦੇ ਹਿਸਾਬ ਨਾਲ ਜਿਹੜੇ ਛੋਟੇ ਮੇਮਣਿਆਂ ਨੂੰ ਆ ਉਹ ਵੱਡੀਆਂ ਬੱਕਰੀਆਂ ਮਾਰਦੀਆਂ, ਜਾਂ ਉਹ ਮੇਮਣੇ ਤੰਗ ਕਰੀ ਜਾਂਦੇ ਬੱਕਰੀਆਂ ਨੂੰ, ਦੁੱਧ ਚੁੰਗੀ ਜਾਂਦੇ ਆ, ਉਹ ਖਾਣ ਪੀਣ ਨਹੀਂ ਦਿੰਦੇ, ਬੱਕਰੀ ਲਿੱਸੀ ਹੋ ਜਾਂਦੀ ਜਾਂ ਥਣ ਖਰਾਬ ਕਰ ਦਿੰਦੇ ਆ। ਫਾਰਮ ਦਾ 50 ਫੁੱਟ ਤੇ 20 ਫੁੱਟ ਚੌੜਾ ਤੇ ਸਾਰਾ ਵੇਖ ਕੇ ਇਹਦੇ ਵਿੱਚ ਮੇਰਾ ਇਹ ਜਿਹੜਾ ਮੈਂ ਬਣਾਇਆ 100 ਬੱਕਰੀ ਦਾ ਬਣਾਇਆ ਜੀ, ਪਰ ਇਹਦੇ ਵਿੱਚ ਮੈਂ 50 ਤੋਂ 60 ਬੱਕਰੀਆਂ ਹੀ ਰੱਖੂੰਗਾ ਜੀ। ਕੋਈ ਵੀ ਦੋਸਤ ਜੇ ਖੇਤਾਂ 'ਚ ਬਣਾਉਂਦਾ, ਆਪਣੇ ਘਰਾਂ 'ਚ ਬਣਾਉਂਦਾ, ਖਾਸ ਕਰਕੇ ਕੁੱਤਿਆਂ ਤੋਂ ਉਹ 10 ਫੁੱਟ ਤੋਂ ਜਾਲੀ ਵਗੈਰਾ ਪੂਰੀ ਹੋਣੀ ਚਾਹੀਦੀ ਹੈ, ਥੱਲਿਓਂ ਦੀ ਪੱਟ ਕੇ ਨਾ ਲੰਘ ਜਾਣ ਕੁੱਤੇ, ਥੱਲਿਓਂ ਥਾਂ ਪੱਕਾ ਹੋਣਾ ਚਾਹੀਦਾ ਜਿਹੜੀ ਆਪਾਂ ਪਾਸੇ ਬਾਉਂਡਰੀ ਕਰਨੀ ਹੈ। ਬਾਉਂਡਰੀ ਦਾ ਮੇਨ ਕੰਮ ਹੈ, ਦੋ ਜਾਨਵਰ ਘੱਟ ਪਾਲੋ, ਵੱਧ ਪਾਲੋ, ਪਰ ਜਿਹੜੀ ਬਾਉਂਡਰੀ ਹੈ ਤੁਹਾਡੀ ਉਹ ਪੂਰੀ ਸੇਫ ਵਾਲੀ ਹੋਣੀ ਚਾਹੀਦੀ ਹੈ। ਕਿ ਬਾਈ ਜੀ ਇਹ ਆਪਣਾ ਕਿਸੇ ਵੀ ਨਵੇਂ ਆਪਣੇ ਏਰੀਏ ਦੇ ਬੰਦੇ ਨੇ ਹਨਾ ਫਾਰਮ ਦੇਖਣਾ ਜਾਂ ਇੱਥੇ ਘੁੰਮਣਾ, ਉਹ ਬੇਝਿਜਕ ਇੱਥੇ ਆ ਸਕਦੇ ਆ ਤੇ ਆਪਾਂ ਤੋਂ ਫ੍ਰੀ ਵੀ ਰਾਏ ਲੈ ਸਕਦੇ ਆ। ਜੇ ਕਿਸੇ ਨੇ ਪ੍ਰੋਪਰ ਫਾਰਮ ਸ਼ੁਰੂ ਕਰਨਾ ਜਾਂ ਉਹਨੂੰ ਕੋਈ ਨੌਲੇਜ ਹੈ ਨਹੀਂ ਬੱਕਰੀਆਂ ਦੀ ਖਰੀਦਦਾਰੀ ਦੀ, ਉਹਦੇ ਦਵਾਈਆਂ ਬਾਰੇ, ਰੱਖ ਰਖਾਅ ਬਾਰੇ ਜਾਂ ਕੋਈ ਵੀ ਤਰ੍ਹਾਂ ਦੀ, ਉਹਦੀ ਆਪਾਂ ਹਰ ਮਹੀਨੇ ਇੱਕ ਇੱਥੇ 2 ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ ਜੀ। ਜਿਵੇਂ ਆਹ ਹੁਣ 30 ਤੇ 31 ਨੂੰ ਹੋ ਰਹੀ ਹੈ, ਗਾਂਹ 21 ਤੇ 22 ਜਨਵਰੀ ਨੂੰ ਹੋ ਰਹੀ ਹੈ। ਤੇ ਇੱਥੋਂ ਵੱਖ-ਵੱਖ ਆਪਣੇ ਪੰਜਾਬ ਦੇ ਜਿਹੜੇ ਸਫਲ ਬੱਕਰੀ ਪਾਲਕ ਡਾਕਟਰ, ਉਹ ਇੱਥੇ ਟੀਮ ਆਉਂਦੀ ਹੈ ਸਾਡੇ ਕੋਲੇ, ਰਹਿਣ ਦਾ, ਖਾਣ ਪੀਣ ਦਾ ਤੇ ਹੋਰ ਵੀ ਸਾਰੇ ਇੰਤਜ਼ਾਮ ਇੱਥੇ ਪੂਰੇ ਹੁੰਦੇ ਆ। ਤੇ ਬਹੁਤ ਵਧੀਆ ਸਾਥੋਂ ਟ੍ਰੇਨਿੰਗ ਲੈ ਕੇ ਕੱਲ੍ਹ ਨੂੰ ਉਹਨੂੰ ਆਏ ਨਹੀਂ ਅਸੀਂ ਫੇਲ ਹੋਣ ਦੇ ਦਿਆਂਗੇ, ਉਹਦੀ ਪੂਰੀ ਮਦਦ ਕਰਾਵਾਂਗੇ ਨਾਲ। ਤੇ ਕਿਉਂਕਿ ਆਪਾਂ ਇਕੱਲਿਆਂ ਨੇ ਇਹ ਚੋਂ ਮੰਨ ਲਓ ਇਨਕਮ ਨਹੀਂ ਲੈਣੀ, ਜਿੰਨੇ ਨਾਲ ਮੇਰੇ ਏਰੀਏ 'ਚ ਬੱਕਰੀ ਪਾਲਕ ਹੋਣਗੇ ਉਹਦੇ ਨਾਲ ਮੇਰੀ ਵੀ ਇਨਕਮ ਵਧੂਗੀ ਤੇ ਉਹਨਾਂ ਦੀ ਵੀ ਵਧੂਗੀ। ਇਹ ਜਿੰਨਾ ਆਪਾਂ ਧੰਦੇ ਨੂੰ ਉੱਪਰ ਲੈ ਸਕਦੇ ਹਾਂ, ਅਸੀਂ ਉਨੀ ਕੋਸ਼ਿਸ਼ ਕਰਾਂਗੇ ਬਾਈ।